ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੱਤਣ ਦੀ ਬੇੜੀ ਇਕਾਂਗੀ ਦਾ ਸਾਰ ਕਰਾਂਗੇ, ਵਿਸ਼ਾ ਵਸਤੂ ਤੇ ਇਸ ਦੇ ਮਹੱਤਵਪੂਰਨ ਪਾਤਰ ਤੇ ਛੋਟੇ ਕੁਐਸਚਨ ਆਨਸਰ। ਹਾਂਜੀ, ਪੱਤਣ ਦੀ ਬੇੜੀ ਇਕਾਂਗੀ ਜਿਹੜੀ ਕਿ ਬਲਵੰਤ ਗਾਰਗੀ ਦੀ ਇਕਾਂਗੀ ਆ ਤੇ ਹਾਂਜੀ ਇਸ ਦਾ ਸਾਰ ਦੇਖਦੇ ਹਾਂ। ਸੁਰਜੀਤ ਇਹਦੇ ਵਿੱਚ ਇੱਕ ਨੌਜਵਾਨ ਮਹਾਨਾ ਸੀ। ਲਾਗਲੇ ਪਿੰਡ ਦੀ ਇੱਕ ਕੁੜੀ ਸੀ ਦੀਪੋ, ਉਹਦੇ ਨਾਲ ਉਹਦਾ ਪਿਆਰ ਹੋ ਗਿਆ। ਮਤਲਬ ਕਿ ਕੁੜੀ ਸੀ ਦੀਪੋ, ਮੁੰਡਾ ਸੀ ਸੁਰਜੀਤ। ਅਤੇ ਉਸਨੇ ਲੋਕਾਂ ਤੋਂ ਬਾਹਰਾ ਹੋ ਕੇ ਬਾਹਰਾ ਹੋ ਕੇ ਦੀਪੋ ਨਾਲ ਵਿਆਹ ਕਰ ਲਿਆ ਅਤੇ ਉਹਨੂੰ ਆਪਣੀ ਝੁੱਗੀ ਦੇ ਵਿੱਚ ਲੈ ਗਿਆ। ਮਤਲਬ ਕਿ ਇਹਦੇ ਵਿੱਚ ਦੀਪੋ ਅਤੇ ਜਿਹੜਾ ਸੀ ਸੁਰਜੀਤ, ਉਹਨਾਂ ਨੇ ਵਿਆਹ ਕਰਾ ਲਿਆ ਅਤੇ ਉਹਨਾਂ ਦੇ ਘਰ ਇੱਕ ਮੁੰਡਾ ਜਨਮਿਆ ਜਿਹੜਾ ਕਿ ਛੇਤੀ ਮਰ ਗਿਆ ਅਤੇ ਉਸ ਬੱਚੇ ਨੂੰ ਦੀਪੋ ਨੇ ਝੁੱਗੀ ਦੇ ਲਾਗੇ ਹੀ ਦਫਨਾ ਤਾ। ਅਤੇ ਸੁਰਜੀਤ ਦੀ ਭੈਣ ਸੀ ਲਾਜੋ। ਇਹਨਾਂ ਦੋਹਾਂ ਦੇ ਮਾਪੇ ਨਿੱਕੇ ਹੁੰਦੇ ਹੀ ਮਰ ਗਏ ਸੀ ਅਤੇ ਇਹਨਾਂ ਦੀ ਪਾਲਣਾ ਉਹਨਾਂ ਦੀ ਭੂਆ ਨੇ ਕੀਤੀ ਸੀ। ਮਤਲਬ ਕਿ ਸੁਰਜੀਤ ਦੀ ਜਿਹੜੀ ਭੈਣ ਸੀ ਉਹ ਸੀ ਲਾਜੋ ਅਤੇ ਸੁਰਜੀਤ ਅਤੇ ਉਸਦੀ ਭੈਣ ਲਾਜੋ, ਉਹਨਾਂ ਦੀ ਮਦਰ ਦੀ ਜਿਹੜੀ ਕਿ ਡੈਥ ਪਹਿਲਾਂ ਹੀ ਹੋ ਗਈ ਸੀ, ਜਿਸ ਕਰਕੇ ਮਾਪੇ ਮਦਰ ਅਤੇ ਫਾਦਰ, ਤਾਂ ਉਹਨਾਂ ਦੀ ਭੂਆ ਨੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਸੀ ਅਤੇ ਦੋਹਾਂ ਨੂੰ ਧੀਆਂ ਪੁੱਤਰਾਂ ਵਾਲਾ ਪਿਆਰ ਦਿੱਤਾ ਭੂਆ ਨੇ। ਦੀਪੋ ਨੇ ਬੜੀ ਦਲੇਰੀ ਨਾਲ ਸੁਰਜੀਤ ਨਾਲ ਵਿਆਹ ਕਰਵਾਇਆ ਸੀ ਅਤੇ ਉਹ ਦੋਵੇਂ ਪਤੀ ਪਤਨੀ ਸੁਖੀ ਵੱਸਦੇ ਸੀ। ਪਰ ਦੀਪੋ ਦੇ ਮਨ ਵਿੱਚ ਸੁੰਦਰ ਲਈ ਪਿਆਰ ਵੀ ਸੀ। ਦੀਪੋ ਦੇ ਮਨ ਦੇ ਵਿੱਚ ਇੱਕ ਸੁੰਦਰ ਸੀ, ਉਹਦੇ ਲਈ ਵੀ ਪਿਆਰ ਸੀ। ਸੁੰਦਰ ਸੁਰਜੀਤ ਦਾ ਦੋਸਤ ਸੀ। ਸੁੰਦਰ ਸੋਹਣਾ ਅਤੇ ਸੁਨੱਖਾ ਨੌਜਵਾਨ ਸੀ। ਮਤਲਬ ਕਿ ਦੀਪੋ ਦੇ ਮਨ ਦੇ ਵਿੱਚ ਜਿਹੜਾ ਸੁਰਜੀਤ ਦੇ ਦੋਸਤ ਲਈ ਵੀ ਪਿਆਰ ਸੀ ਅਤੇ ਉਹ ਜਿਹੜਾ ਕਿ ਸੋਹਣਾ ਸੁਨੱਖਾ ਨੌਜਵਾਨ ਸੀ ਅਤੇ ਉਸਦਾ ਭਰਵਾਂ ਸਰੀਰ ਅਤੇ ਪੱਥਰ ਵਰਗੇ ਡੌਲੇ ਦੀਪੋ ਦਾ ਮਨ ਮੋਹ ਲੈਂਦੇ ਸੀ। ਇੱਕ ਦਿਨ ਦਰਿਆ ਵਿੱਚ ਹੜ੍ਹ ਆਇਆ। ਰਾਤ ਦੇ ਹਨੇਰੇ ਵਿੱਚ ਦਰਿਆ ਦੀਆਂ ਛੱਲਾਂ ਸ਼ੂਕਦੀਆਂ ਸਨ। ਇਸ ਸਮੇਂ ਸੁੰਦਰ ਅਤੇ ਦੀਪੋ ਦੀ ਮੁਲਾਕਾਤ ਹੋਈ। ਸੁੰਦਰ ਦੀਪੋ ਦੇ ਮਨ ਵਿੱਚ ਲੁਕਿਆ ਸੁੰਦਰ ਦਾ ਪਿਆਰ ਜਾਗਿਆ ਅਤੇ ਉਸਨੇ ਆਪਣਾ ਸਿਰ ਸੁੰਦਰ ਦੀ ਧੜਕਦੀ ਹਿੱਕ 'ਤੇ ਰੱਖ ਦਿੱਤਾ। ਉੱਤੋਂ ਸੁਰਜੀਤ ਆ ਗਿਆ। ਇਹ ਦ੍ਰਿਸ਼ ਦੇਖ ਕੇ ਦੁਖੀ ਹੋਇਆ ਅਤੇ ਘਰੋਂ ਨਿਕਲ ਗਿਆ। ਦੀਪੋ ਨੇ ਉਸਨੂੰ ਪੁਕਾਰਿਆ, ਤਰਲੇ ਕੀਤੇ, ਚੀਕਾਂ ਮਾਰੀਆਂ, ਪਰ ਉਹ ਨਾ ਮੁੜਿਆ। ਦੀਪੋ ਨੇ ਸੁਰਜੀਤ ਦੀ ਬਹੁਤ ਭਾਲ ਕੀਤੀ, ਪਰ ਉਹ ਕਿਤੇ ਨਾ ਲੱਭਿਆ। ਸੁਰਜੀਤ ਦੀ ਪੱਗ ਅਤੇ ਜੁੱਤੀ ਦਰਿਆ ਵਿੱਚ ਤਰਦੀ ਹੋਈ ਮਿਲੀ। ਦੀਪੋ ਨੇ ਉਹਨਾਂ ਨੂੰ ਉਸਦੀ ਯਾਦ ਦੇ ਰੂਪ ਦੇ ਵਿੱਚ ਸਾਂਭ ਕੇ ਟਰੰਕ 'ਚ ਰੱਖ ਲਿਆ। ਸੁਰਜੀਤ ਨੂੰ ਘਰੋਂ ਗਿਆ ਚਾਰ ਸਾਲ ਹੋ ਗਏ ਅਤੇ ਉਹ ਵਾਪਸ ਨਹੀਂ ਸੀ ਆਇਆ। ਇੱਕ ਦਿਨ ਫਿਰ ਉਹ ਇਹੋ ਜਿਹਾ ਤੂਫਾਨ ਆਇਆ, ਹਨੇਰੀ ਰਾਤ ਸੀ, ਦਰਿਆ ਚੜ੍ਹ ਆਇਆ। ਪਿੰਡ ਦੇ ਲੋਕ ਘਰ ਛੱਡ ਕੇ ਭੱਜਣ ਲੱਗੇ। ਇਸੇ ਵੇਲੇ ਸੁਰਜੀਤ ਦੀ ਪਤਨੀ ਦੀਪੋ ਅਤੇ ਸੁਰਜੀਤ ਦੀ ਭੈਣ ਲਾਜੋ ਅਤੇ ਉਸਦੀ ਭੂਆ ਤਿੰਨੇ ਜਣੀਆਂ ਦਰਿਆ ਦੇ ਕੰਢੇ ਉਸੇ ਝੁੱਗੀ ਵਿੱਚ ਰਹਿੰਦੀਆਂ ਸੀ। ਭੂਆ ਬਿਮਾਰ ਸੀ, ਮਤਲਬ ਕਿ ਸੁਰਜੀਤ ਦੀ ਭੂਆ, ਉਹਦੀ ਭੈਣ ਲਾਜੋ ਅਤੇ ਦੀਪੋ। ਅਤੇ ਭੂਆ ਬਿਮਾਰ ਸੀ ਅਤੇ ਲਾਜੋ ਅਤੇ ਦੀਪੋ ਉਸਦੇ ਇਲਾਜ ਲਈ ਕੋਈ ਓਹੜ ਪੋਹੜ ਕਰ ਰਹੀਆਂ ਸੀ ਅਤੇ ਲਾਜੋ ਕਹਿਣ ਲੱਗੀ ਕਿ ਉਸਨੂੰ ਚਾਹੀਦਾ ਕਿ ਉਹ ਮਨਹੂਸ ਝੁੱਗੀ ਨੂੰ ਛੱਡ ਦੇਣ, ਕਿਤੇ ਹੋਰ ਚਲੇ ਜਾਣ। ਇਸੇ ਝੁੱਗੀ ਵਿੱਚ ਉਸਦਾ ਵੀਰ ਚਲਾ ਗਿਆ ਅਤੇ ਇਸੇ ਝੁੱਗੀ ਨੇ ਉਸਦੇ ਵੀਰ ਦਾ ਪੁੱਤ ਖਾ ਲਿਆ। ਪਰ ਦੀਪੋ ਲਾਜੋ ਦੀ ਇਹ ਗੱਲ ਨਹੀਂ ਸੀ ਮੰਨਦੀ। ਉਹ ਕਹਿਣ ਲੱਗੀ ਕਿ ਇਸ ਝੁੱਗੀ ਨਾਲ ਉਸਦੀਆਂ ਕਈ ਯਾਦਾਂ ਜੁੜੀਆਂ ਹੋਈਆਂ ਨੇ। ਇਸੇ ਝੁੱਗੀ ਵਿੱਚ ਸੁਰਜੀਤ ਉਸਨੂੰ ਵਿਆਹ ਕੇ ਲਿਆਇਆ ਸੀ। ਇਸੇ ਝੁੱਗੀ ਵਿੱਚ ਉਸਦੇ ਘਰ ਪੁੱਤ ਜੰਮਿਆ ਸੀ ਅਤੇ ਇਸੇ ਝੁੱਗੀ ਦੇ ਲਾਗੇ ਉਸਨੇ ਆਪਣੇ ਪੁੱਤਰ ਨੂੰ ਦਫਨਾਇਆ ਸੀ। ਇਸ ਲਈ ਝੁੱਗੀ ਛੱਡ ਕੇ ਹੋਰ ਕਿਸੇ ਥਾਂ 'ਤੇ ਨਹੀਂ ਜਾ ਜਾਣਾ ਉਹਦੇ ਲਈ ਮੁਸ਼ਕਲ ਆ, ਵੀ ਉਹ ਝੁੱਗੀ ਨਹੀਂ ਛੱਡੂਗੀ। ਸੁਰਜੀਤ ਦੇ ਘਰੋਂ ਨਿਕਲ ਜਾਣ ਦੀ ਗੱਲ ਤੁਰੀ ਤਾਂ ਲਾਜੋ ਨੇ ਦੀਪੋ ਨੂੰ ਦੋਸ਼ ਦਿੰਦਿਆਂ ਕਿਹਾ ਕਿ ਉਸਦੀਆਂ ਕਰਤੂਤਾਂ ਤੋਂ ਖਿਝ ਕੇ ਉਹ ਘਰੋਂ ਨਿਕਲਿਆ।
ਉਹ ਸੁੰਦਰ ਨੂੰ ਪਿਆਰ ਕਰਦੀ ਹੈ, ਸੁੰਦਰ ਨੂੰ ਲੁਕ-ਲੁਕ ਕੇ ਮਿਲਦੀ ਹੈ, ਇਹੀ ਦੁੱਖ ਉਸਨੂੰ ਘਰੋਂ ਲੈ ਕੇ ਤੁਰਿਆ। ਦੀਪੋ ਨੇ ਉਸਦੀ ਗੱਲ ਟੋਕਦਿਆਂ ਕਿਹਾ ਕਿ ਉਸਨੂੰ ਮੁੜ ਕੇ ਇਹ ਗੱਲ ਨਾ ਕਹੇ, ਸੁੰਦਰ ਨਾਲ ਉਸਦਾ ਇਹੋ ਜਿਹਾ ਪਿਆਰ ਨਹੀਂ। ਉਸਦਾ ਦਿਲ ਹੀ ਚੰਚਲ ਹੈ, ਪਤਾ ਨਹੀਂ ਕਿਉਂ ਉਹ ਸੁੰਦਰ ਨੂੰ ਦੇਖ ਕੇ ਮਚਲਣ ਪੈਂਦਾ, ਉਂਝ ਸੁੰਦਰ ਨਾਲ ਉਸਦਾ ਕੋਈ ਵਾਸਤਾ ਨਹੀਂ। ਦੀਪੋ ਨੇ ਲਾਜੋ ਨੂੰ ਇਹ ਵੀ ਕਿਹਾ ਕਿ ਪਿਆਰ ਕਰਨਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ, ਉਹ ਤਾਂ ਉਹ ਵੀ ਤਾਂ ਪਿਆਰ ਕਰਦੀ ਹੈ। ਕੀ ਆਪਣੇ ਮਾਹੀ ਦੀ ਮੌਤ ਪਿੱਛੋਂ ਉਸਨੇ ਕੁਆਰੀ ਰਹਿਣਾ ਪਸੰਦ ਕੀਤਾ? ਇੱਧਰ ਨਨਾਣ ਭਰਜਾਈ ਦੀ ਨੋਕ-ਝੋਕ ਕਰ ਰਹੀਆਂ ਸੀ ਤੇ ਉੱਧਰ ਭੂਆ ਬਿਮਾਰੀ ਨਾਲ ਹੂੰਗ ਰਹੀ ਸੀ। ਉਸਨੇ ਸੋਚਿਆ ਕਿ ਇਸੇ ਵੇਲੇ ਕਾਂਸ਼ੀ ਕਾਂਸ਼ੀ ਵੈਦ ਕੋਲੋਂ ਦਵਾਈ ਮੰਗਵਾਉਣੀ ਚਾਹੀਦੀ ਹੈ ਤੇ ਉਸਦੀ ਦਵਾਈ ਭੂਆ ਨੂੰ ਠੀਕ ਬੈਠਦੀ ਹੈ। ਪਰ ਇਸ ਤੂਫਾਨ ਵਿੱਚ ਜਾਵੇ ਕੌਣ? ਘਰ ਵਿੱਚ ਕੋਈ ਮਰਦ ਵੀ ਨਹੀਂ ਸੀ। ਇੰਨੇ ਨੂੰ ਬਾਹਰੋਂ ਕਿਸੇ ਦੇ ਗੀਤ ਦੇ ਬੋਲ ਸੁਣਾਈ ਦਿੱਤੇ। ਉਹ ਪਛਾਣ ਗਈਆਂ ਕਿ ਉਹ ਸੁੰਦਰ ਸੀ। ਲਾਜੋ ਨੇ ਸੁੰਦਰ ਨੂੰ ਕਿਹਾ ਕਿ ਉਹ ਕਾਂਸ਼ੀ ਵੈਦ ਕੋਲੋਂ ਭੂਆ ਲਈ ਦਵਾਈ ਲਿਆ ਕੇ ਦੇਵੇ। ਸੁ ਸੁੰਦਰ ਦਵਾਈ ਲੈਣ ਚਲਾ ਗਿਆ। ਉਸਨੇ ਭੂਆ ਨੂੰ ਨਾ ਦੱਸਿਆ ਕਿ ਸੁੰਦਰ ਦਵਾਈ ਲੈਣ ਗਿਆ, ਮਤਲਬ ਕਿ ਕਿਉਂਕਿ ਉਹਨੂੰ ਐਂ ਸੀ ਵੀ ਇਸੇ ਸੁੰਦਰ ਕਰਕੇ ਉਹਦਾ ਭਤੀਜਾ ਘਰ ਛੱਡ ਕੇ ਚਲਾ ਗਿਆ। ਜੇ ਭੂਆ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਸਨੇ ਦਵਾਈ ਨਹੀਂ ਸੀ ਖਾਣੀ। ਅਤੇ ਸੁੰਦਰ ਨੇ ਕਾ ਕਾਂਸ਼ੀ ਵੈਦ ਦੇ ਕੋਲੋਂ ਤਿੰਨ ਪੁੜੀਆਂ ਲਿਆ ਕੇ ਦਿੱਤੀਆਂ ਅਤੇ ਦੱਸਿਆ ਕਿ ਤਿੰਨ ਤਿੰਨ ਘੰਟੇ ਬਾਅਦ ਕੋਸੇ ਪਾਣੀ ਨਾਲ ਦਿੱਤੀਆਂ ਜਾਣ। ਲਾਜੋ ਦਵਾਈ ਲੈ ਕੇ ਭੂਆ ਕੋਲ ਆ ਗਈ। ਉਸਨੇ ਦੀਪੋ ਨੂੰ ਕਿਹਾ ਕਿ ਬਾਰੀ ਖੁੱਲ੍ਹੀ ਰਹਿ ਗਈ, ਉਹ ਜਾ ਕੇ ਬੰਦ ਕਰ ਦੇਵੇ। ਦੀਪੋ ਬਾਰੀ ਬੰਦ ਕਰਨ ਲੱਗੀ ਤਾਂ ਉਸਨੇ ਦੇਖਿਆ ਕਿ ਸੁੰਦਰ ਹਾਲੇ ਬਾਹਰ ਹੀ ਖੜ੍ਹਾ ਸੀ। ਉਸਨੇ ਸੁੰਦਰ ਨੂੰ ਪੁੱਛਿਆ ਕਿ ਉਹ ਗਿਆ ਕਿਉਂ ਨਹੀਂ? ਸੁੰਦਰ ਨੇ ਉੱਤਰ ਦਿੱਤਾ ਕਿ ਐਵੇਂ ਹੀ ਹੀ ਉਸਦਾ ਉਸਨੂੰ ਦੇਖਣ ਨੂੰ ਜੀਅ ਕੀਤਾ ਸੀ। ਦੀਪੋ ਨੇ ਬਹੁਤ ਕਿਹਾ ਪਰ ਸੁੰਦਰ ਨਾ ਗਿਆ। ਉਹ ਕਹਿਣ ਲੱਗਾ ਕਿ ਉਸਦੇ ਪਿਆਰ ਵਿੱਚ ਪਾਗਲ ਹੋ ਰਿਹਾ, ਉਹ ਉਸਦੀ ਝੁੱਗੀ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ, ਉਸਨੂੰ ਦੇਖਣ ਲਈ ਤਰਸਦਾ ਰਹਿੰਦਾ। ਸੁੰਦਰ ਦੀਆਂ ਇਹ ਗੱਲਾਂ ਸੁਣ ਕੇ ਦੀਪੋ ਨੂੰ ਉਹ ਦਿਨ ਯਾਦ ਆ ਗਿਆ ਜਿਸ ਦਿਨ ਉਹ ਇੰਝ ਹੀ ਹਨੇਰੇ ਵਿੱਚ ਖੜ੍ਹੀ ਸੁੰਦਰ ਨਾਲ ਗੱਲਾਂ ਕਰ ਰਹੀ ਸੀ ਅਤੇ ਉੱਤੋਂ ਸੁਰਜੀਤ ਆ ਗਿਆ ਸੀ। ਅਤੇ ਉੱਤੋਂ ਸੁਰਜੀਤ ਆ ਗਿਆ ਸੀ ਅਤੇ ਉਹ ਕੁਝ ਦੇਖ ਕੇ ਘਰੋਂ ਨਿਕਲ ਗਿਆ ਸੀ ਅਤੇ ਮੁੜ ਨਹੀਂ ਸੀ ਆਇਆ। ਦੀਪੋ ਨੂੰ ਡਰ ਜਿਹਾ ਲੱਗ ਰਿਹਾ ਸੀ। ਉਸਨੇ ਸੁੰਦਰ ਨੂੰ ਕਿਹਾ ਕਿ ਉਹ ਚਲਾ ਜਾਵੇ, ਸੁਰਜੀਤ ਆ ਜਾਵੇਗਾ। ਸੁੰਦਰ ਨੇ ਦੀਪੋ ਨੂੰ ਕਿਹਾ ਕਿ ਹੁਣ ਸੁਰਜੀਤ ਨਹੀਂ ਆਊਗਾ, ਚਾਰ ਸਾਲ ਹੋ ਗਏ ਉਹ ਨਹੀਂ ਆਇਆ, ਹੁਣ ਕਿੱਥੇ ਆ ਜਾਊਗਾ। ਸੁੰਦਰ ਦੀਆਂ ਪਿਆਰ ਭਰੀਆਂ ਗੱਲਾਂ ਅਤੇ ਸੁਡੀ ਸੁਡੌਲ ਸਰੀਰ ਦਾ ਸਪਰਸ਼ ਪ੍ਰਾਪਤ ਕਰਕੇ ਦੀਪੋ ਦਾ ਮਨ ਪਿਘਲ ਗਿਆ ਤੇ ਉਸਨੇ ਆਪਣਾ ਸਿਰ ਸੁੰਦਰ ਦੀ ਹਿੱਕ ਨਾਲ ਲਾ ਦਿੱਤਾ। ਉੱਧਰੋਂ ਸੁਰਜੀਤ ਆ ਗਿਆ। ਉਹ ਪਹਿਲੇ ਵਾਲਾ ਦ੍ਰਿਸ਼ ਦੇਖ ਕੇ ਹੈਰਾਨ ਰਹਿ ਗਿਆ ਅਤੇ ਹੁਣੀ ਪੈਰੀਂ ਵਾਪਸ ਮੁੜ ਗਿਆ। ਦੀਪੋ ਨੇ ਤਰਲੇ ਕੀਤੇ ਕਿ ਇਹ ਸਭ ਕੁਝ ਝੂਠ ਹੈ, ਉਹ ਸੁੰਦਰ ਨੂੰ ਪਿਆਰ ਨਹੀਂ ਕਰਦੀ, ਚਾਰ ਸਾਲ ਉਸ ਦੇ ਨਾਲ ਬੋਲੀ ਤੱਕ ਨਹੀਂ। ਪਰ ਸੁਰਜੀਤ ਦੀਪੋ ਦੀਆਂ ਗੱਲਾਂ ਉੱਤੇ ਯਕੀਨ ਕਰਦਾ ਜਾਂ ਆਪਣੀਆਂ ਅੱਖਾਂ ਉੱਤੇ। ਉਸਨੇ ਦੀਪੋ ਨੂੰ ਕਿਹਾ ਕਿ ਚਾਰ ਸਾਲ ਉਸਨੇ ਦੀਪੋ ਦੀ ਯਾਦ ਵਿੱਚ ਤੜਫਦੇ ਬਤੀਤ ਕੀਤੇ ਹਨ। ਹਰ ਵੇਲੇ ਉਸਦੇ ਕੰਨਾਂ ਵਿੱਚ ਦੀਪੋ ਦੇ ਤਰਲੇ ਗੂੰਜਦੇ ਰਹੇ। ਉਹ ਸਮਝਦਾ ਸੀ ਕਿ ਦੀਪੋ ਠੀਕ ਸੀ ਪਰ ਉਹ ਆਪ ਗਲਤ। ਪਰ ਅੱਜ ਅਸਲੀਅਤ ਸਾਹਮਣੇ ਆ ਗਈ, ਦੀਪੋ ਸੁੰਦਰ ਦੀ ਹੈ, ਉਸਦੀ ਨਹੀਂ। ਇਹ ਕਹਿ ਕੇ ਸੁਰਜੀਤ ਵਾਪਸ ਚਲਾ ਗਿਆ। ਦੀਪੋ ਸਿਸਕੀਆਂ ਭਰਦੀ ਡਿੱਗ ਗਈ। ਹਾਂਜੀ, ਇਹ ਸੀ ਪੱਤਣ ਦੀ ਬੇੜੀ ਦਾ ਸਾਰ। ਹੁਣ ਵਿਸ਼ਾ ਵਸਤੂ ਕਰਦੇ ਹਾਂ। ਪੱਤਣ ਦੀ ਬੇੜੀ ਬਲਵੰਤ ਗਾਰਗੀ ਨੇ ਇਕਾਂਗੀ ਉੱਨੀ ਸੌ ਉਣੰਜਾ ਵਿੱਚ ਲਿਖਿਆ ਅਤੇ ਉੱਨੀ ਸੌ ਪੰਜਾਹ ਈਸਵੀ ਦੇ ਵਿੱਚ ਆਲ ਇੰਡੀਆ ਰੇਡੀਓ ਦੇ ਨਾਟ ਮੁਕਾਬਲੇ ਵਿੱਚ ਪਹਿਲਾ ਇਨਾਮ ਪ੍ਰਾਪਤ ਕੀਤਾ। ਇਸ ਤੋਂ ਪਿੱਛੋਂ ਸਾਰੀਆਂ ਪ੍ਰਦੇਸ਼ਿਕ ਭਾਸ਼ਾਵਾਂ ਵਿੱਚ ਇਸ ਦਾ ਇਕਾਂਗੀ ਦਾ ਰੇਡੀਓ ਤੋਂ ਪ੍ਰਸਾਰਣ ਕੀਤਾ ਗਿਆ ਅਤੇ ਬਲਵੰਤ ਗਾਰਗੀ ਨੇ ਇਕਾਂਗੀ ਬਲਵੰਤ ਗਾਰਗੀ ਤੋਂ ਪਹਿਲਾਂ ਦੇ ਪੰਜਾਬੀ ਨਾਟਕਕਾਰ ਆਮ ਕਰਕੇ ਸੁਧਾਰਵਾਦੀ ਰੁਚੀ ਦੇ ਸੀ ਅਤੇ ਉਹਨਾਂ ਨੇ ਕਿਸੇ ਨਾ ਕਿਸੇ ਕੁਰੀਤੀ ਨੂੰ ਸੁਧਾਰਨ ਦਾ ਪ੍ਰਚਾਰ ਕੀਤਾ, ਪਰ ਗਾਰਗੀ ਪੰਜਾਬੀ ਨਾਟਕ ਵਿੱਚ ਨਵੀਂ ਲੀਹ ਪਾਉਂਦਾ। ਉਹ ਆਮ ਕਰਕੇ ਜੀਵਨ ਦੀਆਂ ਸਧਾਰਨ ਘਟਨਾਵਾਂ ਨੂੰ ਨਾਟਕੀ ਰੂਪ ਦੇ ਵਿੱਚ ਪੇਸ਼ ਕਰਦਾ ਅਤੇ ਜੀਵਨ ਦੇ ਅਸਲੀ ਝਲਕਾਰੇ ਪ੍ਰਗਟਾਉਣ ਦਾ ਹੀਲਾ ਕਰਦਾ। ਗਾਰਗੀ ਦੇ ਬਹੁਤੇ ਨਾਟਕ ਮਨੁੱਖੀ ਮਨ ਦੀ ਅਵਚੇਤਨੀ ਸੱਚ ਦੀ ਪੇਸ਼ਕਾਰੀ ਕਰਦੇ ਨੇ। ਉਸਨੇ ਮਨੁੱਖ, ਖਾਸ ਕਰਕੇ ਔਰਤ ਮਨ ਦੀਆਂ ਗੁੰਝਲਾਂ, ਦੁਵਿਧਾਵਾਂ ਅਤੇ ਸਮੱਸਿਆਵਾਂ ਨੂੰ ਬਹੁਤ ਹੀ ਬਰੀਕੀ ਅਤੇ ਕਲਾਤਮਕਤਾ ਨਾਲ ਪੇਸ਼ ਕੀਤਾ। ਪੱਤਣ ਦੀ ਬੇੜੀ ਵੀ ਉਹਦੇ ਅਜਿਹਾ ਹੀ ਇਕਾਂਗੀ ਹੈ। ਇਸ ਇਕਾਂਗੀ ਦੇ ਵਿਸ਼ੇ ਪੱਖ ਨੂੰ ਸਮਝਣ ਲਈ ਜ਼ਰਾ ਇਸ ਦੇ ਸਿਰਲੇਖ ਨੂੰ ਆਪਾਂ ਗੌਰ ਵਿਚਾਰ ਨਾਲ ਦੇਖਦੇ ਹਾਂ। ਪੱਤਣ ਦੀ ਬੇੜੀ, ਉਹ ਬੇੜੀ ਜੋ ਦਰਿਆ ਦੇ ਕੰਢੇ ਉੱਤੇ ਕਿਸੇ ਚੀਜ਼ ਨਾਲ ਬੱਝੀ ਵੀ ਹੁੰਦੀ ਹੈ ਅਤੇ ਉਸ ਨੂੰ ਪੱਤਣ ਦੀ ਬੇੜੀ ਕਿਹਾ ਜਾਂਦਾ। ਮਤਲਬ ਕਿ ਉਹ ਬੇੜੀ ਜਿਹੜੀ ਕਿਸੇ ਦਰਿਆ 'ਤੇ ਕਿਸੇ ਚੀਜ਼ ਨਾਲ ਬੰਨੀ ਵੀ ਹੁੰਦੀ ਆ। ਦਰਿਆ ਵਿੱਚ ਕਈ ਤੂਫਾਨ ਆਉਂਦੇ ਨੇ, ਲਹਿਰਾਂ ਉਛਾਲੇ ਮਾਰਦੇ ਨੇ। ਕਈ ਵਾਰ ਇਹਨਾਂ ਲਹਿਰਾਂ ਦਾ ਪਾਣੀ ਪੱਤਣ ਦੀ ਬੇੜੀ ਨੂੰ ਭਿਉਂ ਵੀ ਦਿੰਦਾ, ਪਰ ਬੇੜੀ ਲਹਿਰਾਂ ਦਾ ਆਨੰਦ ਨਹੀਂ ਮਾਣ ਸਕਦੀ, ਕਿਉਂਕਿ ਉੱਥੇ ਖੜ੍ਹੀ ਰਹਿੰਦੀ ਹੈ। ਬਾਕੀ ਬੇੜੀਆਂ ਵਾਂਗ ਆਜ਼ਾਦੀ ਨਾਲ ਪਾਣੀ ਦੀ ਹਿੱਕ ਉੱਤੇ ਨਹੀਂ ਤਰ ਸਕਦੀ। ਅਤੇ ਗਾਰਗੀ ਇੱਥੇ ਇਹ ਕਹਿਣਾ ਚਾਹੁੰਦਾ ਕਿ ਸਾਡੇ ਸਮਾਜ ਵਿੱਚ ਕਈ ਵਿਅਕਤੀ ਅਜਿਹੇ ਨੇ ਜਿਨ੍ਹਾਂ ਦੀ ਹਾਲਤ ਪੱਤਣ ਦੀ ਬੇੜੀ ਵਾਂਗ ਹੈ। ਉਹਨਾਂ ਦੇ ਦਿਲਾਂ ਵਿੱਚ ਪਿਆਰ ਦਾ ਤੂਫਾਨ ਉੱਠਦਾ ਅਤੇ ਪਿਆਰ ਦਾ ਹੜ੍ਹ ਆਉਂਦਾ, ਪਰ ਉਹ ਪਿਆਰ ਦੇ ਇਸ ਵੇਗ ਨੂੰ ਮਾਣ ਨਹੀਂ ਸਕਦੇ। ਦਿਲ ਵਿੱਚ ਪਿਆਰ ਹੁੰਦਿਆਂ ਸੁਣ ਸੁਣਦਿਆਂ ਉਹ ਪਿਆਰ ਦਾ ਆਨੰਦ ਨਹੀਂ ਭੋਗ ਸਕਦੇ। ਇਸ ਇਕਾਂਗੀ ਵਿੱਚ ਲਾਜੋ ਅਤੇ ਦੀਪੋ ਦੋਵੇਂ ਅਜਿਹੀ ਹਾਲਤ ਦੇ ਵਿੱਚ ਨੇ। ਦੋਵਾਂ ਨੂੰ ਪੱਤਣ ਦੀ ਬੇੜੀ ਕਿਹਾ ਗਿਆ। ਜਿਵੇਂ ਕਿ ਦੀਪੋ ਦੇ ਦਿਲ ਵਿੱਚ ਪਿਆਰ ਦਾ ਹੜ੍ਹ ਹੈ, ਉਹ ਸੁੰਦਰ ਨੂੰ ਪਿਆਰ ਕਰਦੀ ਹੈ, ਉਹ ਆਪਣੇ ਪਤੀ ਸੁਰਜੀਤ ਨੂੰ ਵੀ ਪਿਆਰ ਕਰਦੀ ਹੈ, ਪਰ ਉਸਦਾ ਪਿਆਰ ਉਸਨੂੰ ਪ੍ਰਾਪਤ ਨਹੀਂ ਹੁੰਦਾ। ਉਹ ਆਪਣੀ ਇਸ ਹਾਲਤ ਬਾਰੇ ਆਪ ਕਹਿੰਦੀ ਕਿ ਹਾਏ, ਮੈਂ ਇਸ ਮਨ ਦਾ ਕੀ ਕਰਾਂ, ਮੈਂ ਇਸ ਇਸ ਨੂੰ ਬੰਨ੍ਹ ਕੇ ਰੱਖਿਆ ਏ, ਨੂੜ ਕੇ, ਤੂਫਾਨਾਂ ਅਤੇ ਛਲਾਂ ਤੋਂ ਬਚਾ ਕੇ, ਪੱਤਣ ਦੇ ਕੰਢੇ ਇੱਕ ਥਾਂ ਉਸ ਬੇੜੀ ਵਾਂਗ ਜਿਸ ਨੂੰ ਦਰਿਆ ਦੀਆਂ ਛੱਲਾਂ ਛੋਹੰਦੀਆਂ ਨੇ ਪਰ ਠੇਲ੍ਹ ਨਹੀਂ ਸਕਦੀਆਂ। ਅਸਲ ਵਿੱਚ ਬਲਵੰਤ ਗਾਰਗੀ ਇਹ ਕਹਿਣਾ ਚਾਹੁੰਦਾ ਕਿ ਪੱਛਮੀ ਦੇਸ਼ਾਂ ਵਿੱਚ ਪਿਆਰ ਦੀ ਖੁੱਲ੍ਹ ਹੈ, ਸਾਡੇ ਦੇਸ਼ ਵਿੱਚ ਪਿਆਰ ਜ਼ੰਜੀਰਾਂ ਵਿੱਚ ਜਕੜਿਆ ਹੋਇਆ। ਲੇਖਕ ਅਨੁਸਾਰ ਦੀਪੋ ਉੱਚੇ ਅਤੇ ਸੁੱਚੇ ਆਚਰਣ ਵਾਲੀ ਕੁੜੀ ਹੈ। ਉਸਦਾ ਸੁੰਦਰ ਅਤੇ ਸੁਰਜੀਤ ਦੋਵਾਂ ਨਾਲ ਪਿਆਰ ਕਰਨਾ ਠੀਕ ਹੈ। ਆਪਣੇ ਅਜਿਹੇ ਪਿਆਰ ਦੀ ਖੁੱਲ੍ਹ ਲਈ ਉਸਨੇ ਇਹ ਇਕਾਂਗੀ ਲਿਖਿਆ। ਉਹ ਸਮਝਦਾ ਕਿ ਦੀਪੋ ਦਾ ਦੁਖਾਂਤ ਹੀ ਸਮਾਜ ਨੂੰ ਝੰਜੋੜ ਕੇ ਰੱਖ ਦੇਵੇਗਾ। ਇਸ ਇਕਾਂਗੀ ਵਿੱਚ ਇਹ ਗੱਲ ਵੀ ਇਸ਼ਾਰਾ ਕੀਤਾ ਗਿਆ ਕਿ ਪਰਿਵਾਰਕ ਜੀਵਨ ਵਿਸ਼ਵਾਸ ਉੱਤੇ ਪਲਦਾ, ਜਰਾ ਵੀ ਸ਼ੱਕ ਦੀ ਦਰੇੜ ਪੈ ਜਾਵੇ, ਤਰੇੜ, ਤਾਂ ਪਰਿਵਾਰਕ ਜੀਵਨ ਦੀ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ। ਸੁਰਜੀਤ ਨੇ ਬਰਾਦਰੀ ਤੋਂ ਬਾਹਰ ਹੋ ਕੇ ਦੀਪੋ ਨੂੰ ਵਿਆਹ ਕੇ ਲਿਆਂਦਾ। ਦੀਪੋ ਵੀ ਉਸਨੂੰ ਅਥਾਹ ਪਿਆਰ ਕਰਦੀ ਸੀ, ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਪਰ ਉਸਦੇ ਮਨ ਵਿੱਚ ਸੁੰਦਰ ਲਈ ਵੀ ਪਿਆਰ ਸੀ। ਇੱਕ ਦਿਨ ਸੁਰਜੀਤ ਨੇ ਉਸਨੂੰ ਸੁੰਦਰ ਦੀ ਹਿੱਕ ਨਾਲ ਲੱਗੀ ਦੇਖਿਆ ਤਾਂ ਉਸਦੇ ਗੁੱਸੇ ਵਿੱਚ ਉਹ ਘਰੋਂ ਨਿਕਲ ਗਿਆ। ਚਾਰ ਸਾਲ ਬਾਅਦ ਉਹ ਮੁੜ ਘਰ ਆਇਆ ਤਾਂ ਫਿਰ ਸੁੰਦਰ ਤੇ ਦੀਪੋ ਨੂੰ ਪਹਿਲੀ ਹਾਲਤ ਵਿੱਚ ਦੇਖ ਕੇ ਉਹ ਵਾਪਸ ਚਲਾ ਗਿਆ। ਨਾਟਕਕਾਰ ਇਹ ਵੀ ਕਹਿਣਾ ਚਾਹੁੰਦਾ ਕਿ ਪਿਆਰ ਕੇਵਲ ਕਾਮ ਪੂਰਤੀ ਨਹੀਂ, ਪਿਆਰ ਉਮਰ, ਜਾਤ ਜਾਂ ਨਸਲ ਨਹੀਂ ਦੇਖਦਾ। ਸੁਰਜੀਤ ਦੀਪੋ ਨੂੰ ਸੁੰਦਰ ਨਾਲ ਪਿਆਰ ਕਰਦਿਆਂ ਵੇਖ ਨਹੀਂ ਸਕਦਾ, ਕਿਉਂਕਿ ਉਹ ਪਿਆਰ ਦਾ ਅਰਥ ਕਾਮ ਪੂਰਤੀ ਹੀ ਸਮਝਦਾ। ਪਰ ਨਾਟਕਕਾਰ ਇਹ ਇਸ਼ਾਰਾ ਕਰਦਾ ਕਿ ਪਿਆਰ ਦੇ ਕਈ ਰੂਪ ਨੇ, ਕਿਤੇ ਇਹ ਕਾਮੀ ਹੈ, ਕਿਤੇ ਨਿਰੋਲ ਜਾਂ ਸੁੱਚਾ। ਸੁੰਦਰ ਤੇ ਦੀਪੋ ਦੇ ਪਿਆਰ ਨੂੰ ਉਹ ਲੇਖਕ ਕਾਮ ਰਹਿਤ ਪਿਆਰ ਸਿੱਧ ਕਰਦਾ ਲੱਗਦਾ। ਅੱਗੇ ਇਹਦੇ ਪਾਤਰ ਨੇ। ਹਾਂਜੀ, ਪਹਿਲਾਂ ਦੀਪੋ ਮਹੱਤਵਪੂਰਨ ਪਾਤਰ, ਇਕਾਂਗੀ ਦੀ ਮੁੱਖ ਪਾਤਰ ਆ। ਬਲਵੰਤ ਗਾਰਗੀ ਦੇ ਨਾਟਕਾਂ ਦੀ ਇਹ ਵਿਲੱਖਣਤਾ ਕਿ ਇਹਨਾਂ ਵਿਚਲੇ ਪਾਤਰ ਆਮ ਕਰਕੇ ਨਿਵੇਕਲੇ ਹੁੰਦੇ ਨੇ, ਵੱਖਰੇ ਹੁੰਦੇ ਨੇ। ਆਮ ਲੋਕਾਂ ਨਾਲੋਂ ਕੁਝ ਵੱਖਰੇ ਸੁਭਾਅ ਦੇ ਵਾਲੇ ਪਾਤਰਾਂ ਨੂੰ ਗਾਰਗੀ ਆਪਣੇ ਨਾਟਕਾਂ ਵਿੱਚ ਪੇਸ਼ ਕਰਦਾ। ਦੀਪੋ ਵੀ ਅਜਿਹੇ ਪਾਤਰਾਂ ਵਿੱਚ ਗਿਣੀ ਜਾਣ ਵਾਲੀ ਪਾਤਰ ਆ। ਹਾਂਜੀ, ਇਸ ਦੇ ਚਰਿੱਤਰ ਹੈਗੇ ਨੇ ਗੁਣ ਸੁਭਾਅ ਬਾਰੇ। ਇੱਕ ਦੁਖਾਂਤਕ ਪਾਤਰ, ਦੀਪੋ ਦਾ ਜੀਵਨ ਦੁੱਖਾਂ ਨਾਲ ਭਰਿਆ ਹੋਇਆ, ਕਦਰਾਂ ਕੀਮਤਾਂ ਦੇ ਕਦਮ ਕਦਮ 'ਤੇ ਦੁੱਖ ਉਸਦਾ ਰਾਹ ਰੋਕੀ ਬੈਠੇ ਨੇ। ਪਹਿਲਾਂ ਵਿਚਾਰੀ ਦਾ ਪੁੱਤਰ ਮਰ ਗਿਆ, ਫਿਰ ਉਸਦਾ ਪਤੀ ਘਰੋਂ ਨਿਕਲ ਗਿਆ। ਚਾਰ ਸਾਲ ਬਾਅਦ ਉਸਦਾ ਪਤੀ ਘਰ ਆਇਆ, ਪਰ ਉਹ ਮੁੜਦੇ ਪੈਰੀਂ ਹੀ ਵਾਪਸ ਚਲਾ ਗਿਆ ਅਤੇ ਦੀਪੋ ਨੂੰ ਦੁੱਖ ਦੁਖਿਆਰੀ ਬਣਾ ਗਿਆ। ਇਸ ਦੇ ਨਾਲ ਹੀ ਹਰ ਰੋਜ਼ ਲਾਜੋ ਦੇ ਤਾਨੇ ਮਿਹਣੇ ਵੀ ਉਸਦੇ ਦੁੱਖਾਂ ਦੇ ਜ਼ਖਮਾਂ 'ਤੇ ਲੂਣ ਛਿੜਕਦੇ ਰਹਿੰਦੇ ਨੇ। ਅੱਗੇ ਹੈਗਾ ਪਿਆਰ ਭਿੱਜੀ ਆਤਮਾ। ਦੀਪੋ ਦੇ ਰੋਮ ਰੋਮ ਵਿੱਚ ਪਿਆਰ ਦਾ ਜਜ਼ਬਾ ਠਾਠਾਂ ਮਾਰਦਾ ਅਤੇ ਇੱਕ ਪਾਸੇ ਉਸਨੂੰ ਝੁੱਗੀ ਨਾਲ ਮੋਹ ਹੈ ਜਿਸ ਵਿੱਚ ਉਹ ਵਿਆਹੀ ਆਈ ਸੀ ਅਤੇ ਜਿਸ ਦੇ ਨੇੜੇ ਉਸਨੇ ਆਪਣੇ ਪੁੱਤਰ ਦੀ ਲਾਸ਼ ਦਫਨਾਈ ਸੀ। ਦੂਜੇ ਪਾਸੇ ਉਸਨੂੰ ਸੁਰਜੀਤ ਨਾਲ ਪਿਆਰ ਅਤੇ ਸੁੰਦਰ ਨਾਲ ਵੀ। ਇੰਝ ਉਹ ਪਿਆਰ ਭਿੱਜੀ ਆਤਮਾ। ਅੱਗੇ ਹੈਗਾ ਚੰਚਲ ਮਨ ਵਾਲੀ। ਦੀਪੋ ਦਾ ਮਨ ਚੰਚਲ ਹੈ, ਜਦ ਮਨ ਮਚਲਦਾ ਤਾਂ ਉਸਦੇ ਕਾਬੂ ਤੋਂ ਬਾਹਰ ਹੋ ਜਾਂਦਾ। ਉਸਨੂੰ ਸੁਰਜੀਤ ਨਾਲ ਅਥਾਹ ਪਿਆਰ ਹੈ, ਸੁੰਦਰ ਨਾਲ ਵੀ ਪਿਆਰ ਉਸਦਾ ਹੋਰ ਭਾਂਤ ਦਾ। ਉਸਨੂੰ ਪਤਾ ਕਿ ਸਮਾਜ ਇਸ ਪ੍ਰਕਾਰ ਦੇ ਪਿਆਰ ਨੂੰ ਸਵੀਕਾਰ ਨਹੀਂ ਕਰਦਾ। ਇਸੇ ਦੁੱਖ ਇਸੇ ਦੁੱਖੋਂ ਪਤੀ ਘਰ ਛੱਡ ਕੇ ਚਲਾ ਗਿਆ, ਤਾਂ ਵੀ ਸੁੰਦਰ ਦਾ ਪਿਆਰ ਭੁੱਲ ਨਹੀਂ ਸਕਦੀ। ਜਦ ਸੁੰਦਰ ਉਸਦੇ ਸਾਹਮਣੇ ਆ ਜਾਂਦਾ ਤਾਂ ਉਸਦਾ ਮਨ ਮਚਲ ਜਾਂਦਾ ਅਤੇ ਉਹ ਦੁੱਖਾਂ ਦਾ ਕਾਰਨ ਬਣਦਾ। ਅੱਗੇ ਹੈਗਾ ਪਤਨੀ ਦੇ ਰੂਪ ਦੇ ਵਿੱਚ। ਉੱਪਰੀ ਨਜ਼ਰ ਨਾਲ ਦੇਖਿਆ ਦੀਪੋ ਇੱਕ ਬਦਕਾਰ ਪਤਨੀ ਲੱਗਦੀ ਹੈ, ਜੋ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਸਰੇ ਵਿਅਕਤੀ ਨਾਲ, ਸੁੰਦਰ ਨਾਲ ਪਿਆਰ ਕਰਦੀ ਆ। ਪਰ ਆਪਾਂ ਜਦੋਂ ਗੌਰ ਨਾਲ ਦੇਖਦੇ ਹਾਂ, ਗੌਰ ਨਾਲ ਦੇਖਦੇ ਹਾਂ ਤਾਂ ਇਹ ਗੱਲ ਇਸ ਦੇ ਉਲਟ ਹੈ। ਉਸ ਨੂੰ ਸੁਰਜੀਤ ਨਾਲ ਪਤਨੀ ਵਾਲਾ ਪਿਆਰ ਹੈ, ਸੁੰਦਰ ਨਾਲ ਪਿਆਰ ਉਸਦਾ ਐਵੇਂ ਦਾ ਨਹੀਂ ਹੈਗਾ। ਇਹ ਉਸ ਪੱਧਰ ਦਾ ਪਿਆਰ ਹੈ ਜਿਸ ਨੂੰ ਸਾਡੇ ਸਮਾਜ ਦੇ ਲੋਕ ਸਮਝ ਨਹੀਂ ਸਕਦੇ। ਅੱਗੇ ਹੈਗਾ ਦਲੇਰ ਮੁਟਿਆਰ। ਦੀਪੋ ਇੱਕ ਦਲੇਰ ਮੁਟਿਆਰ ਆ ਜਿਸ ਨੇ ਆਪਣੀ ਬਰਾਦਰੀ ਦੇ ਲੋਕਾਂ ਦੀ ਪਰਵਾਹ ਨਾ ਕਰਦਿਆਂ ਸੁਰਜੀਤ ਨਾਲ ਵਿਆਹ ਕਰਵਾ ਲਿਆ ਅਤੇ ਇਹ ਗੱਲ ਉਸਦੀ ਦਲੇਰੀ ਦੀ ਹੀ ਸਾਖੀ ਭਰਦੀ ਆ। ਸੇਵਾ ਭਾਵ ਵਾਲੀ। ਦੀਪੋ ਇੱਕ ਸੁਚੱਜੀ ਅਤੇ ਸੇਵਾ ਭਾਵ ਵਾਲੀ ਮੁਟਿਆਰ ਆ। ਉਹ ਬਜ਼ੁਰਗਾਂ ਦੀ ਸੇਵਾ ਵੱਲ ਖਾਸ ਧਿਆਨ ਦਿੰਦੀ ਹੈ। ਸੁਰਜੀਤ ਦੀ ਭੂਆ ਜਦ ਬਿਮਾਰ ਹੁੰਦੀ ਹੈ ਤਾਂ ਉਸ ਦਾ ਪੂਰਾ ਧਿਆਨ ਰੱਖਦੀ ਆ ਅਤੇ ਉਸਦੇ ਦਵਾ ਦਾਰੂ ਲਈ ਕੋਈ ਓਹੜ ਪੋਹੜ ਕਰਦੀ ਆ। ਸਮੁੱਚੇ ਰੂਪ ਵਿੱਚ ਦੀਪੋ ਆਮ ਮੁਟਿਆਰਾਂ ਵੱਲੋਂ ਵਿਲੱਖਣ ਸੁਭਾਅ ਦੀ ਮਾਲਕ ਹੈ ਅਤੇ ਉਹ ਵਿਸ਼ੇਸ਼ ਕਿਸਮ ਦੀ ਪਿਆਰ ਖੁੱਲ੍ਹ ਲੋੜਦੀ ਹੈ, ਪਰ ਹਾਲਤ ਪੱਤਣ ਦੀ ਬੇੜੀ ਵਾਂਗ ਆ। ਹਾਂਜੀ, ਅੱਗੇ ਲਾਜੋ। ਪੱਤਣ ਦੀ ਬੇੜੀ ਇਕਾਂਗੀ ਵਿੱਚ ਲਾਜੋ ਦਾ ਪਾਤਰ ਖਾਸ ਮਹੱਤਤਾ ਰੱਖਦਾ। ਹਾਂਜੀ, ਅੱਗੇ ਹੈਗਾ ਲਾਜੋ। ਲਾਜੋ ਮ ਖਾਸ ਪਾਤਰ, ਇਹ ਵੀ ਮਹੱਤਤਾ ਰੱਖਦਾ। ਲਾਜੋ ਸੁਰਜੀਤ ਦੀ ਭੈਣ ਆ ਅਤੇ ਦੀਪੋ ਦੀ ਨਣਦ ਆ।
ਨਾਟਕਕਾਰ ਨੇ ਇਸ ਨੂੰ ਦੀਪੋ ਵਾਂਗ ਹੀ ਪੱਤਣ ਦੀ ਬੇੜੀ ਦੇ ਰੂਪ ਦੇ ਵਿੱਚ ਪੇਸ਼ ਕੀਤਾ, ਪਰ ਮੁੱਖ ਰੂਪ ਦੇ ਵਿੱਚ ਇਹ ਪਾਤਰ ਦੀਪੋ ਦੇ ਸੁਭਾਅ ਦੇ ਪੱਖ ਨੂੰ ਉਜਾਗਰ ਕਰਨ ਵਾਲੇ ਲਈ ਪੇਸ਼ ਕੀਤਾ ਗਿਆ। ਦੀਪੋ ਵਾਂਗ ਲਾਜੋ ਵੀ ਨਾਟਕ ਦੇ ਸ਼ੁਰੂ ਦੇ ਲਗਭਗ ਨਾਟਕ ਦੇ ਅੰਤ ਤੱਕ ਮੰਚ 'ਤੇ ਦਿਖਾਈ ਦਿੰਦੀ ਆ। ਨਾਟਕ ਦੀ ਕਹਾਣੀ ਉਸਾਰਨ ਵਿੱਚ ਲਾਜੋ ਦਾ ਵੀ ਵਿਸ਼ੇਸ਼ ਯੋਗਦਾਨ ਆ। ਹਾਂਜੀ, ਵਹਿਮਣ। ਲਾਜੋ ਵਹਿਮ ਭਰਮਾਂ ਨਾਲ ਭਰੀ ਹੋਈ ਕੁੜੀ ਆ ਅਤੇ ਉਹ ਸਮਝਦੀ ਹੈ ਕਿ ਇਹ ਝੁੱਗੀ ਹੀ ਮਨਹੂਸ ਆ ਜਿੱਥੇ ਉਹ ਰਹਿ ਰਹੇ ਨੇ, ਜਿਸ ਵਿੱਚ ਰਹਿਣ ਕਰਕੇ ਉਸਦਾ ਭਰਾ ਘਰੋਂ ਨਿਕਲ ਗਿਆ ਅਤੇ ਉਸਦੇ ਭਰਾ ਦੇ ਪੁੱਤਰ ਦੀ ਮੌਤ ਹੋ ਗਈ ਅਤੇ ਵਹਿਮ ਸਦਕਾ ਉਹ ਦੀਪੋ ਨੂੰ ਕਹਿੰਦੇ ਕਿ ਝੁੱਗੀ ਛੱਡ ਕੇ ਕਿਸੇ ਹੋਰ ਥਾਂ ਰਿਹਾ ਕਰ ਰਿਹਾ ਜਾਵੇ। ਪਿਆਰਮੱਤੀ ਦੀਪੋ ਵਾਂਗ ਲਾਜੋ ਵੀ ਪਿਆਰ ਦਾ ਪੁਤਲਾ। ਉਸਨੇ ਇੱਕ ਨੌਜਵਾਨ ਨੂੰ ਪਿਆਰ ਕੀਤਾ ਜੋ ਛੇਤੀ ਹੀ ਅਕਾਲ ਚਲਾਣਾ ਕਰ ਗਿਆ। ਉਸਦੀ ਮੌਤ ਪਿੱਛੋਂ ਉਸ ਨੇ ਉਸਦੇ ਪਿਆਰ ਦੀ ਲਾਜ ਰੱਖਣ ਲਈ ਸਾਰੀ ਉਮਰ ਕੁਆਰੀ ਰਹਿਣ ਦਾ ਫੈਸਲਾ ਕਰ ਲਿਆ। ਲਾਜੋ ਅਤੇ ਦੀਪੋ ਪਿਆਰ ਦੇ ਵਿੱਚ ਅੰਤਰ ਹੈ। ਦੀਪੋ ਦੋਹਰੇ ਪਿਆਰ ਦੇ ਸ਼ਿਕਾਰ ਹੈ, ਇੱਕ ਪਾਸੇ ਸੁਰਜੀਤ ਤੇ ਦੂਜੇ ਪਾਸੇ ਸੁੰਦਰ। ਪਰ ਦੀਪੋ ਸਮਝਦੀ ਹੈ ਕਿ ਇੱਕ ਤੀਵੀਂ ਦਾ ਪਿਆਰ ਆ ਕੇਵਲ ਇੱਕੋ ਮਰਦ ਲਈ ਹੁੰਦਾ, ਪਿਆਰ ਦੀਆਂ ਕਿਸਮਾਂ ਨਹੀਂ ਹੁੰਦੀਆਂ। ਨੀ ਨਿਝੱਕ। ਲਾਜੋ ਨਿਝੱਕ ਹੈ, ਨਿਝੱਕ, ਉਹ ਦਿਲ ਵਿੱਚ ਆਈਆਂ ਗੱਲਾਂ ਨੂੰ ਝੱਟ ਕਹਿ ਦਿੰਦੀ ਆ ਅਤੇ ਮਿਸਾਲ ਵਜੋਂ ਦੀਪ ਉਦਾਹਰਨ ਵਜੋਂ ਦੀਪੋ ਨੂੰ ਸਪਸ਼ਟ ਰੂਪ ਦੇ ਵਿੱਚ ਕਹਿ ਦਿੰਦੀ ਕਿ ਦੀਪੋ ਦੇ ਕਰਕੇ ਹੀ ਸੁਰਜੀਤ ਨੇ ਘਰੋਂ ਨਿਕਲਣ ਲਈ ਮਜਬੂਰ ਕੀਤਾ। ਦੀਪੋ ਦੇ ਮੂੰਹ ਉੱਤੇ ਹੀ ਕਹਿੰਦੀ ਕਿ ਤੈਨੂੰ ਸੁੰਦਰ ਨਾਲ ਪਿਆਰ ਹੈ। ਸੇਵਾਦਾਰ। ਲਾਜੋ ਵਿੱਚ ਸੇਵਾ ਭਾਵਨਾ, ਉਹ ਆਪਣੀ ਬਿਮਾਰ ਪਈ ਭੂਆ ਦੀ ਸੇਵਾ ਕਰਦੀ ਹੈ ਅਤੇ ਉਹਨੂੰ ਆਰਾਮ ਦੇਣ ਲਈ ਹਰ ਹੀਲੇ ਲਈ ਤਿਆਰ ਰਹਿੰਦੀ ਹੈ। ਅੱਗੇ ਅਹਿਸਾਨਮੰਦ। ਲਾਜੋ ਦੇ ਮਨ ਵਿੱਚ ਅਹਿਸਾਨਮੰਦੀ ਵੀ ਹੈ। ਉਹ ਆਪਣੇ ਉੱਤੇ ਕੀਤੇ ਗਏ ਕਿਸੇ ਭਲੇ ਨੂੰ ਭੁੱਲਦੀ ਨਹੀਂ। ਉਸਨੂੰ ਯਾਦ ਹੈ ਕਿ ਛੋਟੇ ਹੁੰਦੇ ਉਸਦੇ ਮਾਪੇ ਮਰ ਗਏ ਸੀ ਅਤੇ ਉਸਦੀ ਭੂਆ ਨੇ ਉਸਨੂੰ ਪਾਲਿਆ। ਭੂਆ ਦੇ ਇਸ ਅਹਿਸਾਨ ਵਜੋਂ ਉਸਦੀ ਭੂਆ ਦੇ ਮਨ ਲਈ ਭੂਆ ਦੇ ਪ੍ਰਤੀ ਉਸਦੇ ਮਨ ਵਿੱਚ ਪੂਰੀ ਇੱਜ਼ਤ ਆ। ਸੂਝਵਾਨ ਅਤੇ ਅਨੁਭਵੀ ਸ਼ਖਸੀਅਤ ਆ। ਲਾਜੋ ਭਾਵੇਂ ਉਮਰ ਦੀ ਛੋਟੀ ਹੈ, ਪਰ ਸੂਝ-ਬੂਝ ਹੈ ਭਰੇ ਮਨੁੱਖ, ਸੂਝ-ਬੂਝ ਵਾਲੀ ਆ। ਉਹ ਕਿਸੇ ਸਮੇਂ ਕਿਸ ਤਰ੍ਹਾਂ ਦਾ ਹੋਣਾ, ਉਹ ਇਹ ਗੱਲ ਜਾਣਦੀ ਆ। ਭਾਵੇਂ ਦੀਪੋ ਦੇ ਕਸੂਰ ਕਰਕੇ ਉਸਦਾ ਭਰਾ ਘਰੋਂ ਨਿਕਲ ਗਿਆ, ਪਰ ਦੀਪੋ ਨੂੰ ਇਸ ਗੱਲੋਂ ਦੁਖੀ ਕਰਕੇ ਸਾਰੇ ਘਰ ਵਿੱਚ ਕਲੇਸ਼ ਨਹੀਂ ਪਾਉਂਦੀ। ਐਵੇਂ ਜਦ ਸੁੰਦਰ ਭੂਆ ਲਈ ਕਾਂਸ਼ੀ ਵੈਦ ਕੋਲ ਦਵਾਈ ਲੈਣ ਜਾਂਦਾ ਤਾਂ ਉਹ ਭੂਆ ਨੂੰ ਦੱਸਣਾ ਠੀਕ ਨਹੀਂ ਸਮਝਦੀ, ਦਵਾਈ ਲੈਣ ਲਈ ਵੀ ਸੁੰਦਰ ਨੂੰ ਭੇਜਿਆ, ਕਿਉਂਕਿ ਉਹਨੂੰ ਪਤਾ ਵੀ ਸੁੰਦਰ ਦਾ ਨਾਂ ਸੁਣਦੇ ਭੂਆ ਗੁੱਸੇ ਦੇ ਨਾਲ ਭਰ ਜਾਊਗੀ ਅਤੇ ਦਵਾਈ ਨਹੀਂ ਖਾਵੇਗੀ। ਲਾਜੋ ਦਾ ਹਰ ਬੋਲ ਉਸਦੇ ਅਨੁਭਵ ਦੇ ਵਿੱਚੋਂ ਨਿਕਲਿਆ ਲੱਗਦਾ। ਉਸਦੇ ਬੋਲਾਂ ਵਿੱਚ ਜੀਵਨ ਦੀਆਂ ਸੱਚਾਈਆਂ ਝਲਕਾਰੇ ਮਾਰਦੀਆਂ ਨੇ। ਉਦਾਹਰਨ ਵਜੋਂ ਇਹ ਬੋਲ ਕਹਿ ਸਕਦੇ ਹਾਂ, ਦੇਖ ਮੁਟਿਆ ਪਿਆਰ ਦੀਆਂ ਕਿਸਮਾਂ ਨਹੀਂ ਹੁੰਦੀਆਂ, ਮਰਦ ਦੇ ਡੌਲੇ ਤੀਵੀਂ ਨੂੰ ਮਾਰਦੇ ਨੇ, ਜਿੱਥੇ ਬਹੁਤਾ ਪਿਆਰ ਹੋਵੇ ਉੱਥੇ ਸ਼ੱਕ ਵਧੇਰੇ ਸ਼ੱਕ ਹੁੰਦਾ। ਅੰਤ ਵਿੱਚ ਕਿਹਾ ਜਾ ਸਕਦਾ ਕਿ ਲਾਜੋ ਸੂਝਵਾਨ ਆ, ਅਹਿਸਾਨਮੰਦ ਆ, ਸੇਵਾ ਭਾਵਨਾ ਵਾਲੀ ਆ, ਪਿਆਰ ਭਰੇ ਦਿਲ ਵਾਲੀ ਮੁਟਿਆਰ ਆ, ਪਰ ਉਂਝ ਉਸਦਾ ਸਾਰਾ ਜੀਵਨ ਦੁੱਖਾਂ ਦੀ ਇੱਕ ਕਹਾਣੀ ਆ, ਬਿਲਕੁਲ ਪੱਤਣ ਦੀ ਬੇੜੀ ਦੀ ਤਰ੍ਹਾਂ। ਸੁਰਜੀਤ, ਇਹ ਵੀ ਮਹੱਤਵਪੂਰਨ ਪਾਤਰ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮੰਚ ਉੱਤੇ ਕੇਵਲ ਕੁਝ ਕੁ ਪਲ ਹੀ ਦਿਖਾਈ ਦਿੰਦਾ, ਪਰ ਇਕਾਂਗੀ ਦੀ ਸਾਰੀ ਕਹਾਣੀ ਦੇ ਆਰੰਭ ਤੋਂ ਲੈ ਕੇ ਐਂਡ ਤੱਕ ਸੁਰਜੀਤ ਦੇ ਘਰੋਂ ਨਿਕਲ ਜਾਣ ਦੀ ਗੱਲ ਚੱਲਦੀ ਹੈ। ਸੁਰਜੀਤ ਆਪਣੀ ਬਰਾਦਰੀ ਤੋਂ ਬਗਾਵਤ ਕਰਕੇ ਦੀਪੋ ਨੂੰ ਵਿਆਹ ਕੇ ਲਿਆਇਆ ਸੀ, ਪਰ ਦੀਪੋ ਨੂੰ ਸੁੰਦਰ ਨਾਲ ਪਿਆਰ ਕਰਦਾ ਦੇਖ ਕੇ ਉਹ ਘਰੋਂ ਚਲਾ ਜਾਂਦਾ। ਚਾਰ ਸਾਲ ਬਾਅਦ ਵਾਪਸ ਆਉਂਦਾ ਤਾਂ ਉਹ ਫਿਰ ਉਹੀ ਦ੍ਰਿਸ਼ ਦੇਖਦਾ, ਫਿਰ ਉਹ ਘਰੋਂ ਚਲਾ ਜਾਂਦਾ। ਤਾਂ ਦਲੇਰ ਸੁਰਜੀਤ ਇਸ ਗੱਲੋਂ ਦਲੇਰ ਲੱਗਦਾ ਕਿ ਉਸਨੇ ਬਰਾਦਰੀ ਦੀ ਪਰਵਾਹ ਨਾ ਕਰਦੇ ਉਸ ਕੁੜੀ ਨਾਲ ਵਿਆਹ ਕਰਾ ਲਿਆ ਜਿਸ ਨੂੰ ਪਿਆਰ ਕਰਦਾ।
ਇੰਜ ਸੁਰਜੀਤ ਅਜਿਹਾ ਐਵੇਂ ਦਾ ਨੌਜਵਾਨ ਆ ਜੋ ਪਿਆਰ ਦੀ ਬਾਜੀ ਵਿੱਚ ਜਾਨ ਤਲੀ ਉੱਤੇ ਧਰਨ ਦੀ ਦਲੇਰੀ ਰੱਖਦਾ। ਸ਼ੱਕੀ, ਸੁਰਜੀਤ ਸੁਭਾਅ ਸੁਭਾਅ ਦਾ ਸ਼ੱਕੀ ਹੈ। ਸੁੰਦਰ ਦੀ ਹਿੱਕ ਨਾਲ ਦੀਪੋ ਨੂੰ ਲੱਗਿਆ ਦੇਖ ਕੇ ਉਹ ਸੋਚਦਾ ਕਿ ਦੀਪੋ ਸੁੰਦਰ ਦੇ ਪਿਆਰ ਵਿੱਚ ਮਗਨ ਹੋ ਕੇ ਉਸਨੂੰ ਭੁੱਲ ਬੈਠੀ ਆ। ਇਸੇ ਸ਼ੱਕ ਕਰਕੇ ਉਹ ਘਰ ਛੱਡ ਕੇ ਬਾਹਰ ਚ ਨਿਕਲ ਜਾਂਦਾ। ਚਾਰ ਸਾਲ ਕੱਟ ਕੇ ਜਦ ਘਰ ਆਉਂਦਾ ਤਾਂ ਉਹ ਦੀਪੋ ਅਤੇ ਸੁੰਦਰ ਨੂੰ ਦੇਖ ਕੇ ਉਸੇ ਹਾਲਤ ਵਿੱਚ ਫੇਰ ਪਰਤ ਜਾਂਦਾ, ਫਿਰ ਵਾਪਸ ਚਲਾ ਜਾਂਦਾ। ਸੰਗਾਊ ਜਾਂ ਕਾਇਰ, ਇਸ ਗੱਲ ਨੂੰ ਭਾਵੇਂ ਸੁਰਜੀਤ ਦੀ ਕਾਇਰਤਾ ਕਹਿ ਲਓ ਜਾਂ ਉਹਦਾ ਸੰਗਾਊਪਣਾ, ਉਹ ਸੁੰਦਰ ਅਤੇ ਦੀਪੋ ਦੇ ਪਿਆਰ ਦੀ ਪੜਤਾਲ ਨਹੀਂ ਕਰਦਾ। ਦੀਪੋ ਕੋਲੋਂ ਇਹ ਪੁੱਛਣ ਦਾ ਹੌਸਲਾ ਨਹੀਂ ਕਰਦਾ ਕਿ ਸੁੰਦਰ ਨੂੰ ਕਿਉਂ ਪਿਆਰ ਕਰਦੀ ਹੈ। ਕੋਈ ਅੜਬ ਨੌਜਵਾਨ ਹੁੰਦਾ ਤਾਂ ਦੀਪੋ ਦੀਆਂ ਹੱਡੀਆਂ ਪਸਲੀਆਂ ਇੱਕ ਕਰ ਦਿੰਦਾ ਜਾਂ ਉਸਦੀ ਗੱਲ ਧਿਆਨ ਨਾਲ ਸੁਣ ਕੇ ਸਹੀ ਮਾਰਗ ਅਪਣਾਉਂਦਾ। ਸੁੰਦਰ ਐਵੇਂ ਦਾ ਪਾਤਰ ਜੋ ਨਾਟਕ ਵਿਚਲੀ ਟੱਕਰ ਦੀ ਹੋਂਦ ਹੈ ਰੱਖਦਾ। ਉਸਦਾ ਰੋਲ ਇੱਕ ਖਲਨਾਇਕ ਵਰਗਾ ਹੈ ਅਤੇ ਉਹ ਸੁਰਜੀਤ ਦਾ ਬਚਪਨ ਦਾ ਦੋਸਤ ਆ, ਪਰ ਹੁਣ ਸੁਰਜੀਤ ਦੀ ਪਤਨੀ ਨਾਲ ਪਿਆਰ ਪਾ ਕੇ ਉਹ ਸੁਰਜੀਤ ਦੇ ਘਰ ਦੀ ਤਬਾਹੀ ਦਾ ਕਾਰਨ ਬਣਦਾ। ਸੁੰਦਰ ਦਾ ਜ਼ਿਕਰ ਵੀ ਨਾਟਕ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਾਇਮ ਹੈ। ਅਤੇ ਹਾਂਜੀ, ਸਮਾਜ ਸੇਵਕ, ਉਹ ਸਮਾਜ ਸੇਵਕ ਕਹਿ ਸਕਦੇ ਵੀ ਜਦ ਦਰਿਆ ਵਿੱਚ ਹੜ੍ਹ ਆਉਂਦਾ ਤਾਂ ਲੋਕਾਂ ਦੀ ਭਲਾਈ ਦੇ ਕੰਮਾਂ ਵਿੱਚ ਜੁਟ ਕੇ ਆਪਣਾ ਭੁੱਲ ਜਾਂਦਾ ਆਪਣਾ ਆਪ, ਅਤੇ ਜਾਨ ਨਾਲੋਂ ਕਿਸੇ ਦੇ ਡੁੱਬਦੇ ਘੋੜੇ ਦੀ ਜਾਨ ਬਚਾਉਣੀ ਵਧੇਰੇ ਵਧੀਆ ਸਮਝਦਾ। ਇਸੇ ਤਰ੍ਹਾਂ ਤੂਫਾਨੀ ਰਾਤ ਵਿੱਚ ਭੂਆ ਲਈ ਕਾਸ਼ੀ ਦੇ ਵੈਦ ਕੋਲੋਂ ਉਹ ਦਵਾਈ ਲੈਣ ਲਈ ਜਾਂਦਾ, ਸਮਾਜ ਸੇਵਾ ਕਰਦਾ। ਪਿਆਰ ਦਾ ਪੁੱਤਰ ਆ ਉਹ ਪਿਆਰ, ਸੁੰਦਰ ਦੇ ਦਿਲ ਵਿੱਚ ਪਿਆਰ ਦਾ ਸਾਗਰ ਡੱਕਿਆ ਪਿਆ। ਉਹ ਦੀਪੋ ਨੂੰ ਦਿਲੋਂ ਪਿਆਰ ਕਰਦਾ, ਭਾਵੇਂ ਦੀਪੋ ਅੱਗੇ ਇਸ ਪਿਆਰ ਦਾ ਪ੍ਰਗਟਾਵਾ ਨਹੀਂ ਕਰਦਾ, ਪਰ ਅੰਦਰੋਂ ਅੰਦਰੀ ਉਹ ਉਸੇ ਵੇਲੇ ਹਰ ਵੇਲੇ ਦੀਪੋ ਦੇ ਸੁਪਨੇ ਲੈਂਦਾ। ਉਹ ਆਪ ਦੀਪੋ ਨੂੰ ਕਹਿੰਦਾ ਕਿ ਮੈਨੂੰ ਪਿਆਰ ਤੂਫਾਨ ਤੋਂ ਡਰ ਨਹੀਂ ਲੱਗਦਾ, ਸਗੋਂ ਮੈਂ ਤਾਂ ਸੋਚਦਾ ਕਿ ਸ਼ਾਇਦ ਐਵੇਂ ਦੇ ਤੂਫਾਨ ਵਿੱਚ ਤੂੰ ਮੈਨੂੰ ਹਾਕ ਮਾਰੇ, ਮੈਂ ਕਈ ਵਾਰ ਤੇਰੀ ਝੁੱਗੀ ਦੇ ਚੱਕਰ ਕੱਟਦਾ ਰਹਿੰਦਾ। ਇੱਥੇ ਪ੍ਰਸ਼ਨ ਉੱਠਦਾ ਕਿ ਸੁੰਦਰ ਲਈ ਇਹ ਕੋਈ ਚੰਗੀ ਗੱਲ ਸੀ ਕਿ ਉਹ ਆਪਣੇ ਦੋਸਤ ਸੁਰਜੀਤ ਨਾਲ ਹੀ ਦਗਾ ਕਰਦਾ, ਪਰ ਇੱਥੇ ਦਗਾ ਕਰਨ ਦੀ ਗੱਲ ਨਹੀਂ ਪੈਦਾ ਹੁੰਦੀ, ਕਿਉਂਕਿ ਪਿਆਰ ਪੁੱਛਿਆ ਨਹੀਂ ਪੈਂਦੇ। ਪਿਆਰ ਦਿਲਾਂ ਦੀ ਖੇਡ ਹੈ, ਇਸ ਵਿੱਚ ਰੰਗ, ਰੂਪ, ਉਮਰ, ਜਾਤ, ਰਿਸ਼ਤੇ ਦਾ ਕੋਈ ਵੀ ਵਿਤਕਰਾ ਨਹੀਂ ਹੁੰਦਾ। ਇਸ ਲਈ ਸੁੰਦਰ ਦਾ ਦੀਪੋ ਨੂੰ ਪਿਆਰ ਕਰਨਾ ਕੋਈ ਉਸਨੂੰ ਕਲੰਕੀ ਨਹੀਂ ਅਖਵਾ ਸਕਦਾ। ਅੱਗੇ ਛੋਟੇ ਕੁਐਸਚਨ ਨੇ। ਹਾਂਜੀ, ਇਸ ਦੇ ਪੰਜ ਪਾਤਰ ਨੇ: ਸੁਰਜੀਤ, ਦੀਪੋ, ਲਾਜੋ, ਸੁੰਦਰ ਤੇ ਭੂਆ। ਅੱਗੇ ਛੋਟੇ ਕੁਐਸਚਨ ਤੁਸੀਂ ਰੀਡ ਕਰ ਲੈਣੇ ਨੇ, ਈਜ਼ੀ ਹੋਣੇ, ਠੀਕ ਆ। ਮੈਂ ਬੋਲ ਕੇ ਨਹੀਂ ਕਰਵਾਉਂਗੀ, ਫਿਰ ਵੀਡੀਓ ਲੰਬੀ ਹੋ ਜੂਗੀ। ਸੋ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਿਹੜੇ ਕਿ ਸੁਣ ਲੈਣੇ ਨੇ, ਰੀਡ ਕਰ ਲੈਣਾ ਸਾਰੇ ਕੁਐਸਚਨਸ। ਵੈਸੇ ਤਾਂ ਜਦੋਂ ਸਾਰ ਹੋ ਤੇ ਵਿਸ਼ਾ ਵਸਤੂ ਹੋ ਜਾਂਦਾ, ਸਾਰੇ ਕਵਰ ਹੋ ਜਾਂਦੇ ਨੇ ਕੁਐਸਚਨ। ਪੱਤਣ ਦੀ ਬੇੜੀ ਕਿਸ ਦਾ ਪ੍ਰਤੀਕ ਹੈ? ਮੁੱਖ ਪਾਤਰ ਦੀਪੋ ਦੇ ਪਿਆਰ ਤੇ ਫਰਜ਼ ਵਿਚਕਾਰ ਡਿੱਕੋ ਡੋਲੇ ਖਾ ਰਹੀ ਜ਼ਿੰਦਗੀ ਦਾ ਪ੍ਰਤੀਕ ਹੈ ਇਹ।